ਰਹੀ। ਜਦੋਂ ਦ੍ਰੋਪਦੀ ਦੀ ਪੈਜ ਰਹਿ ਗਈ ਨਾ, ਘਰ ਆਏ ਪੈਜ ਰਹੀ ਬੋਲੇ ਸ਼ਰਮਾਂਦੀ, ਜੋ ਕ੍ਰਿਸ਼ਨ ਭਗਵਾਨ ਨੂੰ ਘਰ ਆ ਕੇ ਮਿਲੀ ਤੇ ਸ਼ਰਮ ਮਹਿਸੂਸ ਕਰਦੀ ਆ। ਘਟਨਾ ਹੀ ਇਹੋ ਜਿਹੀ ਹੋਈ ਤੇ ਕ੍ਰਿਸ਼ਨ ਭਗਵਾਨ ਕਹਿਣ ਲੱਗੇ ਵੀ ਦ੍ਰੋਪਦੀ, ਮੇਰਾ 'ਚ ਕੋਈ ਕਸੂਰ ਨਹੀਂ ਹੈ। ਪਹਿਲੇ ਨੰਬਰ ਤੇ ਤੂੰ ਆਪਣੇ ਤੇ ਮਾਣ ਕੀਤਾ ਵੀ ਮੈਂ ਦ੍ਰੋਪਦੀ ਰਾਜੇ ਦੀ ਧੀ ਆ, ਰਾਜੇ ਦੀ ਘਰ ਵਾਲੀ ਆ, ਮੇਰੇ ਵਾਵਲ ਕੌਣ ਵੇਖ ਸਕਦਾ। ਤੂੰ ਆਪਣੇ ਤੇ ਮਾਣ ਕੀਤਾ ਤਾਂ ਤੇਰੀ ਦੁਰਦਸ਼ਾ ਹੋਈ। ਦੂਜੇ ਨੰਬਰ ਤੇ ਤੂੰ ਆਪਣੇ ਪਤੀਆਂ ਤੇ ਮਾਣ ਕੀਤਾ, ਪਤੀ ਤੇਰੇ ਸ਼ਰਾਬ ਪੀ ਕੇ ਤੈਨੂੰ ਜੂਏ ਝਾੜ ਚੁੱਕੇ ਸਨ, ਉਹ ਨੀਵੀਆਂ ਪਾਈ ਬੈਠੇ, ਤੇਰੇ ਨਾਲ ਤੇਰੇ ਵੱਲ ਵੇਖਿਆ ਹੀ ਨਹੀਂ ਆਇਆ ਉਹਨਾਂ ਨੇ। ਤੀਜੇ ਨੰਬਰ ਤੇ ਤੂੰ ਮਾਣ ਕੀਤਾ ਆਪਣੇ ਗੁਰੂ ਦਰੋਣਾਚਾਰੀਆ ਤੇ ਵੀ ਧਰਮ ਦਾ ਗੁਰੂ ਕੋਲ ਬੈਠਾ, ਗੁਰੂ ਦੇ ਹੁੰਦਿਆਂ ਜਿਹੜੇ ਵਿਦਿਆਰਥੀ ਨੇ, ਚੇਲੇ ਨੇ, ਉਹ ਬਦ ਕਰਮ ਨਹੀਂ ਕਰਨਗੇ। ਗੁਰੂ ਵੀ ਜਿਹੜਾ ਉਹ ਵੀ ਨੀਵੀਂ ਪਾ ਕੇ ਬੈਠਾ, ਉਹਨੇ ਵੀ ਤੇਰੀ ਮਦਦ ਨਹੀਂ ਕੀਤੀ। ਕੱਚੇ ਗੁਰੂ ਦੀ ਗੱਲ ਆ, ਲੋਕੀ ਕੱਚਾ ਗੁਰੂ ਬਣਾ ਤੇ ਲੈਂਦੇ ਆ, ਕੱਚਾ ਗੁਰੂ ਪੱਤ ਨਹੀਂ ਢੱਕਦਾ। ਦਰੋਣਾਚਾਰੀਆ ਨੇ ਦ੍ਰੋਪਦੀ ਦੀ ਪੱਤ ਨਹੀਂ ਢੱਕੀ, ਨਾ ਛਡਾ ਸਕਿਆ। ਇਹ ਜਿਹੜੇ ਇਤਿਹਾਸ ਦੇ ਨੁਕਤੇ ਨੇ ਬੰਦੇ ਦੇ ਮਨ 'ਚ ਦ੍ਰਿੜਤਾ ਕਰਦੇ ਨੇ। ਜੇ ਦ੍ਰੋਪਦੀ ਦੀ ਪੱਤ ਨਹੀਂ ਰਖਾ ਸਕਿਆ ਗੁਰੂ ਦਰੋਣਾਚਾਰੀਆ, ਫਿਰ ਸਾਨੂੰ ਕੱਚਾ ਗੁਰੂ ਬਣਾਉਣ ਦੀ ਲੋੜ ਕੀ ਹੈ? ਸਾਡਾ ਗੁਰੂ ਪੂਰਾ ਹੈ। ਨਾਨਕ ਸੋ ਮੁਕਤ ਜਿਸ ਸਤਿਗੁਰ ਚੰਗਾ, ਜਿਹਦਾ ਗੁਰੂ ਚੰਗਾ ਹੋਵੇਗਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਨੇ ਹੀ ਭਵ ਸਾਗਰ ਤੋਂ ਪਾਰ ਲੱਗਣਾ, ਉਹਦੀ ਪੱਤ ਢੱਕੀ ਜਾਣੀ। ਦ੍ਰੋਪਦੀ ਫਿਰ ਤੂੰ ਜੇ ਤੂੰ ਮੇਰੇ ਚਰਨਾਂ ਦਾ ਧਿਆਨ ਧਰਿਆ ਤੇ ਫਿਰ ਵੀ ਤੂੰ ਇਹ ਗੱਲ ਸਮਝੀ ਵੀ ਕ੍ਰਿਸ਼ਨ ਪਤਾ ਨਹੀਂ ਹੁਣ ਇਸ ਟਾਈਮ ਮਥੁਰਾ 'ਚ ਹੋਣਗੇ ਕਿ ਬਿੰਦਰਾਵਨ 'ਚ ਹੋਣਗੇ। ਤੂੰ ਮੈਨੂੰ ਧਿਆਨ ਧਰਨੀ, ਯਾਦ ਕਰਨੀ, ਹੇ ਕ੍ਰਿਸ਼ਨ ਭਗਵਾਨ ਜੇ ਤੂੰ ਬਿੰਦਰਾਵਨ 'ਚ ਤੇ ਮੇਰੀ ਰਾਖੀ ਕਰ, ਮੈਂ ਉੱਥੋਂ ਤੇਰੀ ਰਾਖੀ ਕਰਨ ਲਈ ਤੁਰਿਆ ਤੇ ਤੂੰ ਫਿਰ ਫੁਰਨਾ ਬਣਾਇਆ। ਹੇ ਕ੍ਰਿਸ਼ਨ ਭਗਵਾਨ ਜੇ ਤੂੰ ਮਥੁਰਾ ਵਿੱਚ ਆ ਤੇ ਫਿਰ ਤੂੰ ਛੇਤੀ ਆ ਕੇ ਮੇਰੀ ਇੱਜ਼ਤ ਪੱਤ ਬਚਾ। ਮੈਂ ਬਿੰਦਰਾਵਨ ਤੋਂ ਜਿੰਨ ਚਿਰ ਨੂੰ ਮਥੁਰਾ ਜਾਣਾ ਵਾਂ, ਪਹਿਲਾਂ ਉੱਥੋਂ ਆ ਕੇ। ਇਹ ਦੁਆਪਰ ਦੇ ਅਵਤਾਰ ਨੇ, ਪਰ ਪਰਮੇਸ਼ਰ ਇਸ ਤਰ੍ਹਾਂ ਨਹੀਂ ਕਿ ਵਾਹਿਗੁਰੂ ਪਹਿਲਾਂ ਯਾਦ ਕਰੋਗੇ ਮਥੁਰਾ ਜਾਏਗਾ ਬਿੰਦਰਾਵਨ ਜਾਏਗਾ, ਨਹੀਂ। ਮਹਾਰਾਜ ਨੇ ਜਿੱਥੈ ਹਰਿ ਆਰਾਧੀਐ ਤਿੱਥੈ ਹਰ ਮਿੱਤ ਸਹਾਈ। ਵਾਹਿਗੁਰੂ ਨੂੰ ਜਿੱਥੇ ਵੀ ਯਾਦ ਕਰੋਗੇ ਵਾਹਿਗੁਰੂ ਨੇ ਉੱਥੇ ਹੀ ਮਿੱਤਰਾਂ ਵਾਂਗ ਮਿੱਤ ਮੈਂ ਸਹਾਈ ਹੋਣਾ, ਮਿੱਤ ਵਾਂਗ ਸਹਾਇਤਾ ਕਰਨੀ। ਪ੍ਰਗਟ ਭਈ ਸਭ ਲੋ ਮਹਿ ਸੇਵਕ ਕੀ ਰਾਖੀ। ਸਾਰੀ ਸ੍ਰਿਸ਼ਟੀ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਨੇ ਆਪਣੇ ਸੇਵਕਾਂ ਦੀ ਪੱਤ ਰੱਖੀ ਹੈ। ਇਸ ਚਾਰੇ ਕੁੰਟਾਂ ਦੇ ਵਿੱਚ ਗੱਲ ਜਿਹੜੀ ਆ ਉਹ ਸਾਖਿਆਤ ਆ ਕਿ ਵਾਹਿਗੁਰੂ ਆਪਣੇ ਸੇਵਕਾਂ ਦੀ ਲਾਜ ਰੱਖਦਾ। ਉਹਨੇ ਤੇ ਥੰਮ ਜਿਹੜਾ ਅਗਨੀ ਦੇ ਨਾਲ ਲਾਲ ਸੂਹਾ ਹੋਇਆ ਪਿਆ, ਤੇ ਉਸ ਥੰਮ ਦੇ ਵਿੱਚੋਂ ਅਕਾਲ ਪੁਰਖ ਵਾਹਿਗੁਰੂ ਨੇ ਥੰਮ ਪਾੜ ਕੇ ਨਰਸਿੰਘ ਦਾ ਰੂਪ ਧਾਰਨ ਕਰਕੇ ਆਪਣੇ ਸੇਵਕ ਦੀ ਪਾਜ ਰੱਖੀ। ਹਾਲਾਂਕਿ ਉਸ ਸਭਾ ਦੇ ਵਿੱਚ ਮਰਦ ਦੁਸ਼ਟ ਸਭਾ ਮਿਲ ਮੰਤਰ ਉਪਾਇਆ। ਦੁਸ਼ਟਾਂ ਦੀ ਸਭਾ ਦੇ ਵਿੱਚ ਇੱਕ ਨੀਤੀ ਘੜੀ ਗਈ, ਕਰਸੈ ਆਦ ਘਨੇਰੀ, ਵੀ ਅੱਜ ਪ੍ਰਹਲਾਦ ਨੂੰ ਖਤਮ ਕਰ ਦੇਣਾ ਆਪਾਂ। ਕਰਸੈ ਆਦ ਘਨੇਰੀ ਭਾਵ ਇਹਨੂੰ ਮਾਰ ਮੁਕਾ ਦੇਣਾ। ਵਾਹਿਗੁਰੂ ਨੇ ਜਿੱਥੇ ਉਹਦਾ ਕੋਈ ਵੀ ਨਹੀਂ ਸੀ, ਸਾਰੇ ਦੁਸ਼ਮਣ ਬਣੇ ਬੈਠੇ ਸਨ, ਉੱਥੇ ਅਕਾਲ ਪੁਰਖ ਵਾਹਿਗੁਰੂ ਨੇ ਆ ਕੇ ਆਪਣੇ ਸੇਵਕ ਦੀ ਲਾਜ ਰੱਖੀ। ਰਹਾਉ। ਸਾਰੇ ਸ਼ਬਦ ਦਾ ਕੇਂਦਰੀ ਭਾਵ ਇਹਨਾਂ ਦੋ ਪੰਕਤੀਆਂ ਅੰਦਰ ਸਤਿਗੁਰਾਂ ਵਿਦਮਾਨ ਕੀਤਾ, ਅੱਗੇ ਬਖਸ਼ਣ ਕਰਦੇ ਆ। ਅਗਨ ਸਾਗਰ ਤੇ ਕਾਢਿਆ ਪ੍ਰਭ ਜਲਣ ਬੁਝਾਈ। ਪਹਿਲਾ ਨੰਬਰ ਤਾਂ ਸਾਨੂੰ ਅਕਾਲ ਪੁਰਖ ਵਾਹਿਗੁਰੂ ਨੇ ਮਾਤ ਗਰਭ ਜਿਹੜੀ ਜਠਰਾਗਨ ਅਗਨੀ ਸੀ ਨਾ, ਉਹ ਵੀ ਸਾਗਰ ਸੀ। ਅਗਨ ਸਾਗਰ ਤੇ ਕਾਢਿਆ, ਵਾਹਿਗੁਰੂ ਨੇ ਕਿਰਪਾ ਕੀਤੀ ਕਿ ਪ੍ਰਥਮੈ ਗਰਭ ਮਾਤਾ ਕੈ ਵਾਸਾ, ਊਹਾ ਛੋੜ ਧਰਨ ਮੈਂ ਆਇਆ। ਪਹਿਲਾਂ ਵਾਹਿਗੁਰੂ ਨੇ ਸਾਨੂੰ ਮਾਤ ਗਰਭ ਦੇ ਜਠਰਾਗਨ ਅਗਨੀ ਦੇ ਆਸ ਅਗਨੀ ਦੇ ਸਾਗਰ ਵਿੱਚੋਂ ਕੱਢਿਆ। ਅਗਨ ਸਾਗਰ ਤੇ ਕਾਢਿਆ। ਜਦੋਂ ਸਾਡਾ ਜਨਮ ਹੋ ਗਿਆ, ਫਿਰ ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਜਿਵੇਂ ਦੀ ਮਾਤ ਗਰਭ ਵਿੱਚ ਜਠਰਾਗਣ ਅਗਨੀ ਸੀ, ਐਵੇਂ ਦੀ ਵਾਹਿਗੁਰੂ ਨੇ ਬਾਹਰ ਮਾਇਆ ਅਗਨੀ ਪਸਾਰੀ ਹੋਈ ਹੈ। ਤੇ ਵਾਹਿਗੁਰੂ ਨੇ ਕਿਰਪਾ ਕੀਤੀ, ਅਗਨ ਸਾਗਰ ਤੇ ਕਾਢਿਆ। ਫਿਰ ਵਾਹਿਗੁਰੂ ਨੇ ਕਿਰਪਾ ਕੀਤੀ ਹੈ ਸੰਸਾਰ ਦੀ ਮਾਇਆ ਰੂਪੀ ਅਗਨੀ ਦੇ ਵਿੱਚੋਂ। ਤੁਸੀਂ ਚੋਰੀ ਤੇ ਨਹੀਂ ਨਾ ਕਰਦੇ। ਜਿਹੜੇ ਬੰਦੇ ਦਾ ਚੋਰੀ ਕਰਨ ਲੱਗਿਆ ਹੱਥ ਕੰਬਦਾ, ਉਹ ਸਮਝ ਲੈ ਕਿ ਵਾਹਿਗੁਰੂ ਨੇ ਮੈਨੂੰ ਮਾਇਆ ਦੇ ਪ੍ਰਭਾਵ ਤੋਂ ਬਚਾਇਆ ਹੋਇਆ। ਤੁਸੀਂ ਰਿਸ਼ਵਤਖੋਰੀ ਤੇ ਨਹੀਂ ਕਰਦੇ। ਜੇ ਰਿਸ਼ਵਤਖੋਰੀ ਨਹੀਂ ਕਰਦੇ ਤਾਂ ਸਮਝੋ ਬਾਬਾ ਸ਼ੇਖ ਫਰੀਦ ਜੀ ਕੀ ਆਂਦੇ ਆ, ਸਾਈਂ ਮੇਰਾ ਚੰਗਾ ਕੀਤਾ, ਮੇਰੇ ਵਾਹਿਗੁਰੂ ਨੇ ਬੜਾ ਤਰਸ ਕੀਤਾ ਮੇਰੇ ਤੇ, ਨਾਹੀ ਤਾਂ ਹਮ ਵੀ ਤਜਾ ਆਹੇ, ਨਹੀਂ ਤੇ ਮੈਂ ਵੀ ਇਸ ਸੰਸਾਰ ਦੀ ਅਗਨੀ ਵਿੱਚ ਸੜ ਕੇ ਸੁਆਹ ਹੋ ਜਾਣਾ ਸੀ। ਕਿਜ ਨਾ ਬੁੱਝੈ ਕਿਜ ਨਾ ਸੁਝੈ, ਦੁਨੀਆ ਗੁੱਝੀ ਭਾਏ। ਦੁਨੀਆ ਜਿਹੜੀ ਗੁੱਝੀ ਅੱਗ ਆ, ਧੁਖਦੀ ਹੋਈ, ਬਲਦੀ ਨਹੀਂ ਦਿਸਦੀ, ਧੁਖਦੀ ਅੱਗ ਆ ਵਿਸ਼ੇ ਵਿਕਾਰਾਂ ਦੀ, ਬਦੀਆਂ ਦੀ, ਪਾਪਾਂ ਦੀ, ਕੁਰਹਿਤਾਂ ਦੀ। ਵਾਹਿਗੁਰੂ ਨੇ ਕਿਰਪਾ ਕੀਤੀ, ਸਾਨੂੰ ਉਹਦੇ ਵਿੱਚੋਂ ਬਚਾ ਲਿਆ। ਤੋ ਸਾਹਿਬ ਆਂਦੇ ਆ ਵੀ ਇਹ ਵਾਹਿਗੁਰੂ ਦੀ ਵਡਿਆਈ ਹੈ। ਅਗਨ ਸਾਗਰ ਤੇ ਕਾਢਿਆ ਪ੍ਰਭ ਜਲਣ ਬੁਝਾਈ। ਫਿਰ ਸੰਸਾਰ ਇਹ ਅਗਨੀ ਦਾ ਸਾਗਰ, ਇੱਥੇ ਵਿਸ਼ੇ ਵਿਕਾਰ ਨੇ, ਪਾਪ ਨੇ, ਬਦੀਆਂ ਨੇ। ਵਾਹਿਗੁਰੂ ਨੇ ਕਿਰਪਾ ਕੀਤੀ, ਕਲ ਤਾਤੀ ਇਹ ਕਲਯੁਗ ਦੀ ਜਿਹੜੀ ਤੱਤੀ ਵਾਸ ਇਹਦੇ ਵਿੱਚੋਂ ਬਚਾਉਣ ਵਾਸਤੇ ਹਰ ਨਾਉ। ਵਾਹਿਗੁਰੂ ਨੇ ਕਿਰਪਾ ਕੀਤੀ, ਨਾਮ ਦੀ ਦਾਤ ਦਿੱਤੀ। ਕਿਹੜੀ ਜ਼ੁਬਾਨ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸ਼ੁਕਰਾਨਾ ਕਰੀਏ ਜਾਂ ਕੌਮ ਦੇ ਸ਼ਹੀਦਾਂ ਮੁਰੀਦਾਂ ਦੀ ਵਡਿਆਈ ਕਰੀਏ? ਇਨਹੀ ਕੇ ਪ੍ਰਸਾਦ ਸੁਵਿਦਿਆ ਲਈ, ਇਨਹੀ ਕੀ ਕਿਰਪਾ ਤੇ ਸਤਰ ਮਰੇ ਕਿ ਮਹਾਰਾਜ ਨੇ ਕਿਰਪਾ ਕੀਤੀ ਕਿ ਸਾਨੂੰ ਕਲਯੁਗ ਜੀਵਾਂ ਨੂੰ ਇਹ ਬਾਣੀ ਦਾ ਭੰਡਾਰ ਬਖਸ਼ਿਆ। ਜਿਹੜੀ ਪੰਕਤੀ ਜਿਹੜੀ ਦਾ ਵੀ ਖਿਆਲ ਆਵੇ, ਉਹ ਪੰਕਤੀ ਜ਼ੁਬਾਨ ਤੇ ਆ ਜਾਂਦੀ। ਮਾਲਕ ਨੇ ਕਿੰਨੀ ਰਹਿਮਤ ਕੀਤੀ। ਤੋ ਮਹਾਰਾਜ ਕਹਿੰਦੇ ਆ, ਵੈਸ ਜੇ ਵਾਹਿਗੁਰੂ ਨੇ ਨਾਮ ਦੀ ਦਾਤ ਦਿੱਤੀ, ਮਹਾਰਾਜ ਨੇ ਸੰਸਾਰ ਦੀ ਵਿਸ਼ੇ ਵਿਕਾਰਾਂ ਦੀ ਅਗਨੀ ਦੇ ਵਿੱਚੋਂ ਸੇਵਕਾਂ ਨੂੰ ਬਾਹਰ ਕੱਢਿਆ ਆ। ਅਗਮ ਸਾਗਰ ਤੇ ਕਾਢਿਆ ਪ੍ਰਭ ਜਲਣ ਬੁਝਾਈ, ਅੰਮ੍ਰਿਤ ਨਾਮ ਜਲ ਸੰਚਿਆ ਗੁਰ ਪੈ ਸਹਾਈ। ਆ ਮਾਈਆਂ ਪਤਾ ਕੀ ਕਰਦੀਆਂ ਹੁੰਦੀਆਂ ਸੀ ਪਿੰਡ, ਜਦੋਂ ਨਾ ਕੱਚੇ ਵਿਹੜੇ ਵਿੱਚ ਝਾੜੂ ਮਾਰਨਾ ਨਾ, ਪਹਿਲਾਂ ਕਿ ਨਾ ਪਾਣੀ ਦਾ ਭਾਂਡਾ ਭਰ ਕੇ ਨਾ ਬਾਲਟੀ 'ਚ ਪਾਣੀ ਪਾ ਕੇ ਪਹਿਲਾਂ ਚਾਰ ਚੁਫੇਰੇ ਪਾਣੀ ਛਿੜਕ ਲੈਂਦੀਆਂ ਸੀ। ਪਾਣੀ ਛਿੜਕ ਕੇ ਤੇ ਫਿਰ ਝਾੜੂ ਮਾਰਦੀਆਂ। ਐਵੇਂ ਮਾਰਦੇ ਅੰਮ੍ਰਿਤ ਨਾਮ ਜਲ ਸੰਚਿਆ। ਵਾਹਿਗੁਰੂ ਨੇ ਕਿਰਪਾ ਕੀਤੀ ਕਿ ਸਾਡੇ ਸਰੀਰ ਰੂਪੀ ਧਰਤੀ ਦੇ ਟੁਕੜੇ ਤੇ ਹਿਰਦਾ ਰੂਪੀ ਵਿਹੜੇ ਦੇ ਵਿੱਚ ਨਾ ਫੁਰਨਿਆਂ ਦਾ, ਮੰਦੇ ਚੰਗੇ ਮੰਦੇ ਖਿਆਲਾਂ, ਬੁਰੇ ਖਿਆਲਾਂ ਦਾ ਮਿੱਟੀ ਘੱਟਾ ਉੱਗਦਾ ਸੀ। ਤੇ ਗੁਰੂ ਨੇ ਕਿਰਪਾ ਕੀਤੀ, ਗੁਰ ਅੰਮ੍ਰਿਤ ਭਿੰਨੀ ਦੇਹੁਰੀ ਅੰਮ੍ਰਿਤ ਬੁਰਕੇ RAM ਰਾਜੇ। ਗੁਰੂ ਸਾਹਿਬ ਅੰਮ੍ਰਿਤ ਦਾ ਸਾਗਰ ਨੇ, ਅੰਮ੍ਰਿਤ ਨਾਲ ਭਰਿਆ ਹੋਇਆ ਭਾਂਡਾ। ਮਹਾਰਾਜ ਨੇ ਆਪਣਾ ਉਪਦੇਸ਼ ਰੂਪੀ ਜਲ ਦਾ ਛੱਟਾ ਮਾਰਿਆ। ਸਾਡੇ ਜਿਹੜੇ ਹਿਰਦਿਆਂ ਵਿੱਚ ਮੰਦੇ ਖਿਆਲ ਪੈਦਾ ਹੁੰਦੇ ਸੀ, ਵਾਹਿਗੁਰੂ ਨੇ ਇੱਕ ਇੱਕ ਕਰਕੇ ਉਹ ਮਿੱਟੀ ਘੱਟਾ ਜਿਹੜਾ ਉੱਤੇ ਬਿਠਾ ਦਿੱਤਾ। ਇਹ ਵਾਹਿਗੁਰੂ ਦੀ ਵਡਿਆਈ ਹੈ। ਅੰਮ੍ਰਿਤ ਨਾਮ ਜਲ ਸੰਚਿਆ ਗੁਰ ਪੈ ਸਹਾਈ। ਜਿੰਨਾ ਵੀ ਤੁਸੀਂ ਮੰਨ ਲਓ ਨਾਮ ਜਪਿਆ, ਬਾਣੀ ਪੜ੍ਹੀ, ਸੇਵਾ ਕੀਤੀ ਏ, ਅੰਮ੍ਰਿਤ ਨਾਮ ਹਰ ਸੰਚਿਆ। ਸੰਚੇ ਦਾ ਅਰਥ ਹੈ ਇਕੱਠਾ ਕਰਨਾ। ਜਿੰਨਾ ਕੁ ਆਪਾਂ ਨਾਮ ਜਪ ਸਕੇ ਆ, ਵਾਹਿਗੁਰੂ ਦੀ ਰਹਿਮਤ ਸਦਕਾ ਉਹ ਨਾਮ ਰੂਪੀ ਪੂੰਜੀ ਇਕੱਤਰ ਹੋ ਗਈ ਹੈ। ਹੋਈ ਕਿੱਦਾਂ? ਗੁਰ ਭੈ ਸਹਾਈ, ਗੁਰੂ ਨੇ ਕਿਰਪਾ ਕੀਤੀ, ਸਹਾਇਤਾ ਕਰ ਦਿੱਤੀ। ਪਾਰ ਬ੍ਰਹਮ ਹੋਆ ਸਹਾਈ, ਕਥਾ ਕੀਰਤਨ ਸੁਖਦਾਈ। ਇਹ ਦੋਵੇਂ ਦਾਤਾਂ ਜਿਹੜੀਆਂ ਨੇ ਦੋਹਾਂ ਜਹਾਨਾਂ ਦਾ ਸੁੱਖ ਬਖਸ਼ਿਸ਼ ਕਰਦੀਆਂ, ਜਿਉਂਦੇ ਜੀ ਵੀ ਤੇ ਮਰਨ ਤੋਂ ਬਾਅਦ ਵੀ। ਅੰਤੇ ਸਤਿਗੁਰ ਬੋਲਿਆ ਮੈਂ ਪਿੱਛੇ ਕੀਰਤਨ ਕਰਿਓ ਨਿਰਬਾਨ ਜੀਓ, ਕੇਸੋ ਗੋਪਾਲ ਪੰਡਤ ਸੱਦੇ ਹੋ, ਹਰ ਹਰ ਕਥਾ ਪੜ੍ਹਿਆ ਪੁਰਾਣ ਜੀਓ। ਹਰ ਕਥਾ ਪੜੀਐ ਨਾਮ ਸੁਣੀਐ ਬਿਬਾਨ, ਹਰ ਰੰਗ ਗੁਰ ਭਾਵੇ, ਪਿੰਡ ਪੱਤਲ ਕਿਰਿਆ ਦੀਵਾ ਫੁੱਲ ਹਰ ਸਰ ਪਾਵੇ। ਇਹ ਵਾਹਿਗੁਰੂ ਦੀ ਵਡਿਆਈ, ਉਹਨੇ ਸਾਨੂੰ ਨਾਮ ਦੀ ਦਾਤ ਦਿੱਤੀ। ਥੋੜਾ ਥੋੜਾ ਸਮਾਂ ਰੋਜ਼ ਕਥਾ ਦਾ, ਥੋੜਾ ਥੋੜਾ ਸਮਾਂ ਰੋਜ਼ ਪਾਠ ਬਾਣੀ ਦਾ, ਥੋੜੀ ਥੋੜੀ ਸੇਵਾ ਕਰਦਿਆਂ ਕਰਦਿਆਂ ਉਹ ਸੰਚਿਤ ਕਰਮ ਕਰਦਿਆਂ ਕਰਦਿਆਂ ਕਿੰਨਾ ਵੱਡਾ ਭੰਡਾਰਾ ਭਰ ਜਾਣਾ। ਜਨਮ ਮਰਨ ਦੁਖ ਕਾਟਿਆ ਸੁਖ ਕਾ ਥਾਨ ਪਾਇਆ। ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਜਪਣ ਨਾਲ, ਸੇਵਾ ਕਰਨ ਨਾਲ, ਸਤ ਸੰਗਤ ਕਰਨ ਨਾਲ, ਸਿਮਰਨ ਕਰਨ ਦੇ ਨਾਲ ਮਰਨ ਦੇ ਜਨਮ ਮਰਨ ਦੁੱਖ ਕਾਟਿਆ। ਜਨਮ ਤੇ ਮਰਨ ਦਾ ਦੁੱਖ ਬੜਾ ਵੱਡਾ ਹੈ, ਇਹ ਨਾਮ ਨਾਲ ਕੱਟਿਆ ਜਾਂਦਾ। ਰੋਜ਼ ਗਿਆਨੀ ਜਦੋਂ ਹੁਕਮਨਾਮਾ ਸਾਹਿਬ ਲੈਂਦੇ ਆ, ਥਾਂ ਪਰ ਥਾਂ ਕੀ ਪੰਕਤੀ ਪੜ੍ਹਦੇ ਆ? ਸੋ ਕਹੋ ਅਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁੱਖ ਜਾਏ। ਜਨਮ ਵੇਲੇ ਅਸੀਂ ਦੁੱਖ ਭੋਗਿਆ ਤੇ ਜਨਮ ਦੇਣ ਵਾਲੀ ਮਾਂ ਨੂੰ ਵੀ ਦੁੱਖ ਦਿੱਤਾ। ਚੇਤਾ ਰਵੇ, ਜਿੱਦਣ ਅਸਾਂ ਦੁਨੀਆ ਛੱਡ ਕੇ ਜਾਣਾ, ਉਸ ਦਿਨ ਅਸਾਂ ਜਾਣ ਲੱਗਿਆਂ ਆਪ ਹੀ ਦੁਖੀ ਹੋਣਾ ਤੇ ਪਰਿਵਾਰ ਦੇ ਸਾਰੇ ਜੀਆਂ ਨੂੰ ਦੁੱਖ ਦੇ ਕੇ ਜਾਣਾ। ਇਹਨੂੰ ਮਹਾਰਾਜ ਦਾ ਜਨਮ ਮਰਨ ਦਾ ਜਿਹੜਾ ਦੁੱਖ ਹੈ ਸਭ ਦੁਨੀਆ ਤੋਂ ਵੱਡਾ। ਬੰਦਾ ਆਉਂਦਿਆਂ ਵੀ ਦੁਖੀ, ਜਾਂਦਿਆਂ ਵੀ ਦੁਖੀ, ਆਪ ਤੇ ਦੁਖੀ ਆਏ, ਦੂਜੇ ਨੂੰ ਵੀ ਦੁੱਖ ਦਿੰਦਾ ਜੀ, ਆਉਣ ਲੱਗਾ ਵੀ ਤੇ ਜਾਣ ਲੱਗਾ ਵੀ। ਇਹ ਮਹਾਰਾਜ ਆਂਦੇ ਆ, ਜਨਮ ਮਰਨ ਦੁੱਖ ਕਾਟਿਆ ਸੁਖ ਕਾ ਥਾਨ ਪਾਇਆ। ਗੁਰੂ ਦੇ ਨਾਮ ਜਪਣ ਨਾਲ, ਪਰਮੇਸ਼ਰ ਦੀ ਇਬਾਦਤ ਕਰਨ ਦੇ ਨਾਲ ਜਨਮ ਮਰਨ ਦਾ ਦੁੱਖ ਕੱਟਿਆ ਜਾਂਦਾ। ਸੁਖ ਕਾ ਥਾਨ ਪਾਇਆ, ਉਹ ਸੁੱਖ ਜਿੱਥੋਂ ਪ੍ਰਾਪਤ ਹੁੰਦੇ ਨੇ ਉਹ ਥਾਂ ਪ੍ਰਾਪਤ ਹੋ ਗਈ। ਕਿਹੜੀ ਥਾਂ? ਉਹ ਮਹਾਰਾਜ ਦੇ ਜਿਉ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲੇਹ। ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਜੁੜ ਬਹਿਣਾ ਸੁੱਖਾਂ ਦੀ ਥਾਂ ਆ। ਇੱਥੋਂ ਕੁੱਲ ਦੁਨੀਆ ਦੇ ਸੁੱਖ ਮਿਲਦੇ ਆ, ਲੋਕ ਦੇ ਵੀ ਤੇ ਪਰਲੋਕ ਦੇ ਵੀ। ਕਾਟੀ ਸਿਲਕ ਭ੍ਰਮ ਮੋਹ ਕੀ ਆਪਣੇ ਪ੍ਰਭ ਪਾਇਆ। ਚੇਤਾ ਰਵੇ, ਜਿਹੜਾ ਗੁਰੂ ਕਾ ਸਿੱਖ ਗੁਰੂ ਦਰਬਾਰ ਚ ਆਵੇ, ਦਰਬਾਰ ਚ ਆ ਕੇ ਕੋਈ ਹੀਲ ਹੁੱਜਤ ਨਾ ਕਰੇ, ਉਹ ਵਾਹਿਗੁਰੂ ਚੰਗਾ ਨਹੀਂ ਲੱਗਦਾ। ਤੇ ਜਿਹੜਾ ਸੰਗਤ 'ਚ ਬੈਠ ਕੇ ਨਾਮ ਜਪਦਾ, ਸਰੋਤਾ ਬਣ ਕੇ ਬਾਣੀ ਸੁਣਦਾ, ਮਹਾਰਾਜ ਦੇ ਉਹ ਵਾਹਿਗੁਰੂ ਨੂੰ ਭਾ ਜਾਂਦਾ, ਚੰਗਾ ਲੱਗਦਾ। ਸਾਨੂੰ ਤਾਂ ਕੋਈ ਨਹੀਂ, ਅਸਾਂ ਤੇ ਬਚਨ ਕਰਕੇ ਚਲੇ ਜਾਣਾ, ਪਰ ਜਿਹਨੇ ਦਰਬਾਰ 'ਚ ਬਹਿ ਕੇ ਗੱਲਾਂ ਕਰਨੀਆਂ ਨੇ ਇੱਕ ਦੂਜੇ ਨਾਲ, ਉਹ ਮਹਾਰਾਜ ਆਂਦੇ ਆ, ਹਰ ਜਸ ਚਲਤੇ ਬਾਤ ਚਲਾਵੈ ਸੋ ਤਨਖਾਹੀਆ ਮੂਲ ਨਾ ਭਾਵੈ। ਗੁਰੂ ਨੂੰ ਚੰਗਾ ਨਹੀਂ ਲੱਗਦਾ। ਜਿਹੜਾ ਗੁਰੂ ਨੂੰ ਚੰਗਾ ਹੀ ਨਾ ਲੱਗਾ, ਮਹਾਰਾਜ ਕਹਿਣ ਲੱਗੇ ਉਹਦੀ ਜਿਹੜੀ ਗਲ 'ਚ ਪੈਣ ਵਾਲੀ ਜਮਾਂ ਦੀ ਫਾਹੀ ਨਾ ਉਹ ਕੱਟੀ ਜਾਣੀ, ਨਾ ਮੋਹ ਦਾ ਜਾਲ ਕੱਟਿਆ ਜਾਣਾ। ਕਾਟੀ ਸਿਲਕ ਭ੍ਰਮ ਮੋਹ ਕੀ ਆਪਣੇ ਪ੍ਰਭ ਪਾਇਆ। ਜਿਹੜਾ ਗੁਰੂ ਨੂੰ ਚੰਗਾ ਲੱਗੇਗਾ ਉਹਦੀ ਹੋਈ ਮੋਹ ਦੀ ਫਾਂਸੀ ਕੱਟੀ ਜਾਣੀ, ਉਹਦੀ ਜਮਾਂ ਦੀ ਫਾਹੀ ਕੱਟੀ ਜਾਣੀ। ਮਤ ਕੋਈ ਜਾਣੋ ਅਵਰ ਕਛ ਸਭ ਪ੍ਰਭ ਕੈ ਹਾਥ। ਸਾਹਿਬਾਂ ਦੇ ਮਤਾ।
ਕੋਈ ਜਾਣੇ ਆਖੇ ਕਿ ਮੈਂ ਬੜਾ ਸਮਰੱਥ ਹਾਂ, ਮੈਂ ਕਿ ਮੈਨੂੰ ਕੀ ਕਿਸੇ ਦੀ ਲੋੜ ਹੈ। ਮਰਦੇ ਨਹੀਂ। ਮਤ ਕੋਈ ਜਾਣੋ ਅਵਰ ਕਛ, ਸਭ ਪ੍ਰਭ ਕੈ ਹਾਥ। ਜੋ ਕੁਝ ਵੀ ਹੈ ਵਾਹਿਗੁਰੂ ਦੇ ਹੱਥ 'ਚ ਹੈ। ਪ੍ਰਭ ਡੋਰੀ ਹਾਥ ਤੁਮਾਰੇ। ਹਰ ਇੱਕ ਜੀਵ ਦੀ ਡੋਰੀ ਵਾਹਿਗੁਰੂ ਦੇ ਹੱਥ ਵਿੱਚ ਹੈ। ਕਬੀਰ ਸਾਹਿਬ ਨੇ ਇਹ ਨਕਸ਼ਾ ਪੇਸ਼ ਕੀਤਾ, ਉਹ ਆਂਦੇ ਆ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੈ ਖਿੰਚੈ ਤੈ ਜਾਓ। ਆ ਤੁਸੀਂ ਵੇਖਿਆ ਨਾ ਰੋਜ਼ ਪਾਰਕ 'ਚ ਇੱਧਰ ਉੱਧਰ ਲੋਕੀ ਕੁੱਤਾ ਲੈ ਕੇ ਜਾਂਦੇ ਆ, ਉਹਨਾਂ ਦੇ ਹੱਥ ਵਿੱਚ ਡੋਰ ਆ, ਜੀ ਕਰਦੇ ਆ ਡੋਰ ਢਿੱਲੀ ਛੱਡਦੇ ਆ, ਕੁੱਤਾ ਉਹ ਦੂਰ ਚਲਾ ਜਾਂਦਾ, ਜੀ ਕਰਦੇ ਆ ਫਿਰ ਖਿੱਚ ਲੈਂਦੇ ਆ, ਕੁੱਤਾ ਨੇੜੇ ਆ ਜਾਂਦਾ। ਐਵੇਂ ਵਾਹਿਗੁਰੂ ਨੇ ਜੰਮੇ ਅਸੀਂ ਕਿੱਥੇ ਆ, ਸਾਡੀ ਡੋਰ ਢਿੱਲੀ ਕਰਤੀ, ਜਾਓ ਉਡਾਰੀ ਮਾਰੋ ਜਿੱਥੇ ਮਾਰਨੀ, ਆ ਗਏ ਆ। ਜਿੱਦਣ ਉਹਨੇ ਦੁਬਾਰਾ ਫੇਰ ਡੋਰ ਖਿੱਚੀ ਨਾ, ਖੇਲ ਸੰਕੋਚਿਆ, ਜਿੱਦਣ ਉਹਨੇ ਸਾਡੀ ਜ਼ਿੰਦਗੀ ਦਾ ਖੇਲ ਸੰਕੋਚ ਲਿਆ, ਆਪਾਂ ਫੇਰ ਉੱਥੇ ਹੀ ਆ ਜਾਣਾ। ਗਲੇ ਹਮਾਰੇ ਜੇਵਰੀ ਜੈ ਖਿੰਚੈ ਤੈਂ ਜਾਓ, ਅਸੀਂ ਉਧਰ ਉਧਰ ਜਾਣਾ ਜਿੱਧਰ ਵਾਹਿਗੁਰੂ ਨੇ ਭੇਜਣਾ। ਤੇ ਗੁਰੂ ਅੰਗਦ ਦੇਵ ਮਹਾਰਾਜ ਨਾਮੇ ਰਾਗ ਸੋਰਠ ਰਾਗ ਦੀ ਵਾਰ ਜੋ ਗੁਰੂ ਰਾਮਦਾਸ ਮਹਾਰਾਜ ਦੀ, ਸ਼ਲੋਕ ਦੂਜੇ ਗੁਰੂਆਂ ਦੇ ਨੇ। ਮਹਾਰਾਜ ਦਾ ਮਹੱਲਾ ਦੂਜਾ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਸਾਡੇ ਸਾਰਿਆਂ ਦੇ ਨੱਕ ਵਿੱਚ ਵਾਹਿਗੁਰੂ ਨੇ ਹੁਕਮ ਦੀ ਨੱਥ ਪਾਈ ਹੋਈ ਹੈ। ਉਹ ਨੱਥ ਜਿਹੜੀ ਸਾਡੇ ਨੱਕ 'ਚ ਪਈ ਹੈ, ਦੂਜਾ ਸਿਰਾ ਵਾਹਿਗੁਰੂ ਨੇ ਆਪਣੇ ਹੱਥ 'ਚ ਰੱਖਿਆ। ਜਿੱਧਰ ਨੂੰ ਵਾਹਿਗੁਰੂ ਸ਼ਿਸ਼ਕਾਰ ਦਾ ਉਧਰ ਚਲੇ ਜਾਂਦੇ। ਆਏ ਆ ਇੱਥੇ ਕਦੇ ਕਿਤੇ ਕਦੇ ਕਿਤੇ, ਪਤਾ ਹੀ ਨਹੀਂ ਆ ਧਰਤੀ ਦਾ ਭਰਮਣ ਆ। ਤੇ ਐਵੇਂ ਮਹਾਰਾਜ ਆਂਦੇ ਆ, ਪ੍ਰਭ ਡੋਰੀ ਹਾਥ ਤੁਮਾਰੈ, ਮਤ ਕੋਈ ਜਾਣੋ ਅਵਰ ਕਛ, ਸਭ ਪ੍ਰਭ ਕੈ ਹਾਥ। ਸਰਬ ਸੁਖ ਨਾਨਕ ਪਾਏ, ਸੰਗ ਸੰਤਨ ਕੈ ਸਾਥ। ਸ਼ਬਦ ਦੀ ਸਮਾਪਤੀ ਕਰਦੇ ਆ ਪੰਜਵੇਂ ਪਾਤਸ਼ਾਹ ਨੇ ਗੁਰੂ ਨਾਨਕ ਦੇਵ ਮਹਾਰਾਜ ਦੀ ਮੋਹਰ ਲਾ ਕੇ ਬਖਸ਼ਿਸ਼ ਕੀਤੀ ਹੈ। ਸਰਬ ਸੁਖ ਨਾਨਕ ਪਾਏ, ਦੁਨੀਆ ਦੇ ਸਾਰੇ ਸੁੱਖ ਉਹਨਾਂ ਜੀਵਾਂ ਨੂੰ ਪ੍ਰਾਪਤ ਹੁੰਦੇ ਨੇ। ਸੰਗ ਸੰਤਨ ਸਾਥ, ਜਿਹੜੇ ਸੰਤਨ ਕਹੀਏ ਬਹੁ ਬਚਨ, ਸਾਧੂਆਂ ਦੇ ਸੰਗ ਨੇ। ਕਿਹੜੇ ਸਾਧੂਆਂ ਦੇ? ਆ ਵੇਖੋ ਛੱਤੀ ਮਹਾਂਪੁਰਖ ਬੈਠੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਸਾਹਿਬਾਨ, ਭਗਤ ਸਾਹਿਬਾਨ, ਭੱਟ ਸਾਹਿਬਾਨ, ਗੁਰੂ ਕੇ ਸਿੱਖ। ਆ ਤੁਹਾਡੇ ਦਰਬਾਰ ਦੇ ਵਿੱਚ ਸ਼ਹੀਦ ਮੁਰੀਦ ਸਾਰੇ ਹਾਜ਼ਰ ਨਾਜ਼ਰ ਹੁੰਦੇ। ਕੋਈ ਸ਼ੰਕਾ ਕਰੇ ਗੱਲ ਵੱਖਰੀ ਆ, ਪਰ ਸਾਡੀ ਭਾਵਨਾ ਆ ਕਿ ਜਿੰਨੀ ਤੁਹਾਡੇ ਸੱਜੇ ਖੱਬੇ ਥਾਂ ਖਾਲੀ ਹੁੰਦੀ ਨਾ, ਰੂਹਾਂ ਬੈਠੀਆਂ ਹੁੰਦੀਆਂ, ਖਾਸ ਕਰਕੇ ਸ਼ਹੀਦੀ ਫੌਜਾਂ ਜਿਨ੍ਹਾਂ ਨੇ ਗੁਰੂ ਸਾਹਿਬ ਵਾਸਤੇ ਆਪਣਾ ਤਨ ਵਾਰਿਆ ਹੋਇਆ। ਤੋ ਮਹਾਰਾਜ ਕਹਿੰਦੇ ਆ, ਜਿਹੜੇ ਸਾਧੂਆਂ ਦੀ ਸੰਗਤ ਕਰਦੇ ਆ, ਭਾਵ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸ਼ਰਨ 'ਚ ਰਹਿੰਦੇ ਆ, ਉਹਨਾਂ ਨੂੰ ਲੋਕ ਪਰਲੋਕ ਦਾ ਸੁੱਖ ਪ੍ਰਾਪਤ ਹੁੰਦਾ। ਹਰ ਕੇ ਸੰਤ ਪ੍ਰਿਅ ਪ੍ਰੀਤਮ ਪ੍ਰਭ ਕੈ ਤਾ ਕੈ ਹਰ ਹਰ ਗਾਈਐ, ਨਾਨਕ ਈਹਾ ਸੁਖ ਆਗੈ ਮੁਖ ਉਜਲ ਸੰਗ ਸੰਤਨ ਕੈ ਪਾਈਐ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਗਤ ਕਰੀਏ ਨਾ ਜੇ, ਤਾਂ ਮਹਾਰਾਜ ਕਹਿੰਦੇ ਨਾਨਕ ਈਹਾ ਸੁਖ, ਇੱਥੇ ਜਿੰਨੀ ਦੇਰ ਤੱਕ ਆਪਾਂ ਜਿਉਂਦੇ ਰਹਿਣਾ, ਤਨ ਮਨ ਅਤੇ ਆਤਮਾ ਦਾ ਸੁੱਖ ਪ੍ਰਾਪਤ ਹੁੰਦਾ ਹੈ। ਨਾਨਕ ਈਹਾ ਸੁਖ ਆਗੈ ਮੁਖ ਉਜਲ, ਜਦੋਂ ਇਹ ਸੰਸਾਰ ਛੱਡ ਕੇ ਆਪਾਂ ਅੱਗੇ ਜਾਣਾ, ਉਦੋਂ ਸਾਨੂੰ ਵਾਹਿਗੁਰੂ ਦੇ ਮਿਲਾਪ ਰੂਪੀ ਸੁੱਖ ਪ੍ਰਾਪਤ ਹੋਣਾ। ਜਾਣਾ ਅਸਾਂ ਸਾਰਿਆਂ ਨੇ, ਵੈਸੇ ਚੇਤਾ ਭੁੱਲੇ ਪਏ ਆ। ਇੱਥੇ ਆ ਕੇ ਜਿੰਨੇ ਚੇਤਾ ਜਾਣ ਦਾ ਭੁਲਾ ਲਿਆ, ਹੀਰੇ ਜਿਹਾ ਜਨਮ ਪਾ ਕੌਡੀਆਂ ਗਵਾ ਲਿਆ, ਪਾ ਕੌਡੀਆਂ ਗਵਾ ਲਿਆ। ਨਾਨਕ ਈਹਾ ਸੁਖ ਆਗੈ ਮੁਖ ਉਜਲ ਸੰਗ ਸੰਤਨ ਕੈ ਪਾਈਐ। ਇੱਥੇ ਜਿੰਨੀ ਦੇਰ ਤੱਕ ਰਹਿਣਾ, ਇੱਕ ਵਾਹਿਗੁਰੂ ਚੇਤਾ ਰੱਖਣਾ ਤੇ ਇੱਕ ਇਹ ਵੀ ਚੇਤਾ ਰੱਖਣਾ ਕਿ ਆਪਾਂ ਇੱਕ ਨਾ ਇੱਕ ਦਿਨ ਸੰਸਾਰ ਛੱਡ ਕੇ ਨਿਰੰਕਾਰ ਕੇ ਦੇਸ ਜਾਹੇ ਤਾਂ ਸੁਖ ਲਹੈ ਹੈ ਮਹੱਲ। ਅਸੀਂ ਵਾਹਿਗੁਰੂ ਦੀ ਦਰਗਾਹ 'ਚ ਜਾਣਾ, ਉੱਥੇ ਸਾਡੀ ਕੋਈ ਜਵਾਬਦੇਹੀ ਹੈ। ਸਾਰੇ ਕਰਮਾਂ ਦੀ ਜਵਾਬਦੇਹੀ ਸਾਡੀ ਹੋਣੀ, ਇਸ ਗੱਲ ਦਾ ਸਾਨੂੰ ਇਲਮ ਹੋਣਾ ਜ਼ਰੂਰੀ ਹੈ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।